ਬੋਲੇ ਸੋ ਨਿਹਾਲ।
Safar e Shahadat.
ਭਾਈ ਦੀਪੇ ਨੇ ਸਵਾਲ ਕੀਤਾ ਕਿ ਇਹ ਊੜੇ ਦਾ ਅੱਖਰ ਮਹਾਰਾਜ ਨੇ ਖੁੱਲਾ ਕਿਉਂ ਰੱਖਿਆ ਏ ਇੱਕ ਓੰਕਾਰ ਦਾ? ਭਾਈ ਦੀਪੇ ਨੇ ਜਦੋਂ ਪਹਿਲੀ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕੀਤੇ ਤਾਂ ਉਹ ਨਿਸ਼ਬਦ ਹੋ ਗਏ। ਬੋਲਦੇ ਤਾਂ ਉਹ ਪਹਿਲਾਂ ਵੀ ਬਹੁਤ ਜ਼ਿਆਦਾ ਨਹੀਂ ਸੀ, ਪਰ ਹੁਣ ਇੰਜ ਲੱਗਦਾ ਸੀ ਕਿ ਹੁਣ ਕੁਝ ਵੀ ਬੋਲਣ ਤੋਂ ਅਸਮਰੱਥ ਹੋ ਗਏ। ਤੇ ਜਿਹੜੇ ਕਹਿੰਦੇ ਨੇ ਕਿ ਬਾਬਾ ਦੀਪ ਸਿੰਘ ਜੀ ਅਨੰਦਪੁਰ ਸਾਹਿਬ ਦੇ ਘੇਰੇ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ, ਸਰਸਾ ਨਦੀ ਤੇ ਪਰਿਵਾਰ ਵਿਛੋੜਾ ਤੇ ਚਮਕੌਰ ਦੀ ਜੰਗ ਸਮੇਂ ਕਿੱਥੇ ਸੀ, ਤਾਂ ਉਸ ਦਾ ਜਵਾਬ ਇਹ ਹੈ।
Safar e Shahadat.
ਸਭ ਤੋਂ ਪਹਿਲਾਂ ਤਾਂ ਦੋਵੇਂ ਹੱਥ ਜੋੜ ਕੇ ਗੁਰੂ ਪਾਤਸ਼ਾਹ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ ਤੇ ਗੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। Safar e Shahadat, ਜਿਸ ਦੇ ਵਿੱਚ ਅਸੀਂ ਉਹਨਾਂ ਸ਼ਹੀਦਾਂ ਦੇ ਸ਼ਹਾਦਤ ਦੇ ਸਫ਼ਰ ਦੀ ਗੱਲ ਕਰਦੇ ਹਾਂ ਜਿਨ੍ਹਾਂ ਨੇ ਸਿੱਖ ਕੌਮ ਦੇ ਸਿਧਾਂਤਾਂ ਦੇ ਖਾਤਰ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ ਤੇ ਆਪਣੇ ਪਰਿਵਾਰਾਂ ਦੇ ਮੋਹ ਤੋਂ ਵੱਧ ਕੇ ਆਪਣੇ ਗੁਰੂ ਨੂੰ ਅਹਿਮੀਅਤ ਦਿੱਤੀ। Safar e Shahadat ਦੇ ਅੱਜ ਦੇ ਪ੍ਰਕਰਨ ਦੇ ਵਿੱਚ ਅਸੀਂ ਸਾਂਝ ਪਾਵਾਂਗੇ ਅਨੋਖੇ ਅਮਰ ਸ਼ਹੀਦ, ਕਹਿਣੀ ਤੇ ਕਰਨੀ ਦੇ ਪੂਰੇ ਜਿੰਦਾ ਸ਼ਹੀਦ, ਦਮਦਮੀ ਟਕਸਾਲ ਦੇ ਪਹਿਲੇ ਮੁਖੀ ਬਾਬਾ ਦੀਪ ਸਿੰਘ ਦੇ ਇਤਿਹਾਸ ਦੀ। Guru Gobind Singh Ji ਦੋ ਤਰ੍ਹਾਂ ਦੇ ਸੂਰਮਿਆਂ ਦਾ ਜ਼ਿਕਰ ਕਰਦੇ ਨੇ। ਪਹਿਲਾ ਸੂਰਮਾ ਸੰਤ ਹੁੰਦਾ ਹੈ, ਜੋ ਗਿਆਨ ਖੜਗ ਲੈ ਕੇ ਵਿਕਾਰਾਂ ਦੇ ਨਾਲ ਜੰਗ ਕਰਦਾ ਹੈ। ਦੂਜਾ ਸੂਰਮਾ ਉਹ ਹੁੰਦਾ ਹੈ ਜੋ ਗਰੀਬਾਂ ਤੇ ਮਜ਼ਲੂਮਾਂ ਦੇ ਖਾਤਰ, ਦੀਨ ਦੇ ਖਾਤਰ, ਧਰਮ ਦੇ ਖਾਤਰ ਲੋਹ ਖੜਗ ਲੈ ਕੇ ਜ਼ੁਲਮ ਖਿਲਾਫ ਲੜਦਾ ਹੈ। ਬਾਬਾ ਦੀਪ ਸਿੰਘ ਜੀ ਵਿੱਚ ਇਹ ਦੋਵੇਂ ਗੁਣ ਮੌਜੂਦ ਸੀ। ਬਾਬਾ ਦੀਪ ਸਿੰਘ ਜੀ ਇੱਕ ਸੰਤ ਹੋਣ ਦੇ ਨਾਲ ਨਾਲ ਸਿਪਾਹੀ ਵੀ ਸੀ। ਉਹ ਭਗਤੀ ਤੇ ਸ਼ਕਤੀ ਦੋਵਾਂ ਦਾ ਸੁਮੇਲ ਸੀ। ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਨੇ ਇਤਿਹਾਸ ਵਿੱਚ ਇੱਕ ਅਨੋਖੀ ਮਿਸਾਲ ਕਾਇਮ ਕੀਤੀ, ਜਿਸ ਸ਼ਹਾਦਤ ਤੋਂ ਸੇਧ ਲੈ ਕੇ ਹਜ਼ਾਰਾਂ ਦੀ ਗਿਣਤੀ ਵਿੱਚ ਹੋਰ ਸਿੱਖ ਸ਼ਹੀਦਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਤੇ ਆਉਣ ਵਾਲੇ ਸਮੇਂ ਵਿੱਚ ਇਸ ਤੋਂ ਸੇਧ ਲੈ ਕੇ ਸ਼ਹਾਦਤਾਂ ਦਿੰਦੇ ਰਹਿਣਗੇ। ਬਾਬਾ ਦੀਪ ਸਿੰਘ ਦੇ ਇਤਿਹਾਸ ਦੀ ਸਾਂਝ ਪਾਉਣ ਦੇ ਲਈ ਅਸੀਂ ਕਈ ਜਗ੍ਹਾ ਤੇ ਜਗਦੀਪ ਸਿੰਘ ਫਰੀਦਕੋਟ ਦੁਆਰਾ ਲਿਖੀ ਕਿਤਾਬ ਬੇਲਿਓਂ ਨਿਕਲਦੇ ਸ਼ੇਰ ਦਾ ਸਹਾਰਾ ਲਿਆ ਹੈ।
ਇਤਿਹਾਸਕਾਰਾਂ ਦੀ ਖੋਜ ਅਨੁਸਾਰ ਬਾਬਾ ਦੀਪ ਸਿੰਘ ਜੀ ਦਾ ਜਨਮ 1782 ਈਸਵੀ ਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਪੌਵਿੰਡ ਵਿੱਚ ਮਾਤਾ ਜਿਊਣੀ ਜੀ ਦੀ ਕੁੱਖੋਂ ਪਿਤਾ ਭਗਤੂ ਜੀ ਦੇ ਗ੍ਰਹਿ ਵਿਖੇ ਹੋਇਆ। ਬਚਪਨ ਦੇ ਵਿੱਚ ਉਹਨਾਂ ਦਾ ਨਾਮ ਦੀਪਾ ਸੀ। ਛੋਟੇ ਹੁੰਦੇ ਹੀ ਉਹ ਆਮ ਬਾਲਾਂ ਵਰਗੇ ਨਹੀਂ ਸੀ। ਉਹ ਸਬਰ ਤੇ ਸੰਤੋਖ ਵਿੱਚ ਰਹਿਣ ਵਾਲੇ ਬਾਲਕ ਸੀ। ਭਾਈ ਭਗਤੂ ਜੀ ਦਾ ਪਰਿਵਾਰ ਮਾਝੇ ਦੇ ਹੋਰ ਕਈ ਗੁਰਸਿੱਖ ਪਰਿਵਾਰਾਂ ਵਾਂਗ ਪੁਸ਼ਤਾਂ ਤੋਂ ਹੀ ਗੁਰੂ ਘਰ ਦਾ ਸੇਵਕ ਪਰਿਵਾਰ ਸੀ। ਭਾਈ ਭਗਤੂ ਜੀ ਖੇਤੀ ਦਾ ਕੰਮ ਕਰਦੇ ਸੀ ਤੇ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਦੇ ਸੀ। ਉਹ ਕੱਲੇ ਗੁਰੂ ਨਾਨਕ ਪਾਤਸ਼ਾਹ ਤੇ ਬਾਕੀ ਗੁਰੂ ਸਾਹਿਬਾਨਾਂ ਨੂੰ ਸਿਰਫ ਗੁਰੂ ਹੀ ਨਹੀਂ ਸੀ ਮੰਨਦੇ, ਸਗੋਂ ਉਹਨਾਂ ਵੱਲੋਂ ਦਿੱਤੇ ਉਪਦੇਸ਼ਾਂ ਨੂੰ ਆਪਣੇ ਜੀਵਨ ਦਾ ਆਧਾਰ ਬਣਾਇਆ ਹੋਇਆ ਸੀ। ਗੁਰੂ ਨਾਨਕ ਪਾਤਸ਼ਾਹ ਦੇ ਮੁੱਢਲੇ ਉਪਦੇਸ਼ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਤੇ ਡਟ ਕੇ ਪਹਿਰਾ ਵੀ ਦਿੱਤਾ। ਸਾਰਾ ਦਿਨ ਆਪਣੇ ਹੱਥੀਂ ਖੇਤੀ ਦੀ ਕਿਰਤ ਕਰਦੇ, ਨਾਲ ਨਾਲ ਨਾਮ ਜਪਦੇ ਰਹਿੰਦੇ ਤੇ ਵੰਡ ਕਰਕੇ ਛਕਦੇ। ਇਹੀ ਭਾਈ ਭਗਤੂ ਜੀ ਦੀ ਨਿੱਤ ਦੀ ਕਾਰ ਸੀ। ਭਾਈ ਦੀਪ ਸਿੰਘ ਜੀ ਦਾ ਪਿੰਡ ਪੌਵਿੰਡ ਅੰਮ੍ਰਿਤਸਰ ਦੇ ਵਿੱਚ ਹੋਣ ਕਰਕੇ ਮਾਤਾ ਪਿਤਾ ਬਚਪਨ ਤੋਂ ਹੀ ਕਈ ਵਾਰ ਉਹਨਾਂ ਨੂੰ ਦਰਬਾਰ ਸਾਹਿਬ ਦਰਸ਼ਨਾਂ ਲਈ ਲੈ ਕੇ ਗਏ, ਜਿੱਥੋਂ ਉਹਨਾਂ ਦਾ ਬਾਣੀ ਨਾਲ ਤੇ ਗੁਰੂ ਸਾਹਿਬ ਦੇ ਚਰਨਾਂ ਦੇ ਨਾਲ ਪਿਆਰ ਪੈਦਾ ਹੋਇਆ ਤੇ ਦਰਬਾਰ ਸਾਹਿਬ ਦਾ ਸਤਿਕਾਰ ਉਹਨਾਂ ਦੇ ਦਿਲ ਵਿੱਚ ਹੱਦੋਂ ਵੱਧ ਵੱਧ ਗਿਆ। ਭਾਈ ਦੀਪ ਸਿੰਘ ਜੀ ਨੂੰ ਬਚਪਨ ਤੋਂ ਹੀ ਲਿਖਣ ਦਾ ਬਹੁਤ ਸ਼ੌਂਕ ਸੀ। ਪੋਥੀਆਂ ਵਿੱਚ ਸਾਰਾ ਦਿਨ ਸੋਹਣੇ ਅੱਖਰ ਪਾਉਂਦੇ ਰਹਿੰਦੇ ਤੇ ਹੋਰ ਸੁੰਦਰ ਲਿਖਣ ਦਾ ਅਭਿਆਸ ਕਰਦੇ ਰਹਿੰਦੇ। ਇੱਕ ਦਿਨ ਭਾਈ ਦੀਪੇ ਨੇ ਬਹੁਤ ਸੋਹਣਾ ਇੱਕ ਓੰਕਾਰ ਲਿਖਿਆ ਤੇ ਆਪਣੀ ਮਾਤਾ ਜਿਊਣੀ ਜੀ ਨੂੰ ਕਿਹਾ ਕਿ ਇਹ ਇੱਕ ਕਿਰਪਾਨ ਵਰਗਾ ਹੈ ਨਾ। ਮਾਤਾ ਜੀ ਮੁਸਕਰਾ ਪਏ। ਅੱਗੋਂ ਭਾਈ ਦੀਪੇ ਨੇ ਸਵਾਲ ਕੀਤਾ ਕਿ ਇਹ ਊੜੇ ਦਾ ਅੱਖਰ ਮਹਾਰਾਜ ਨੇ ਖੁੱਲਾ ਕਿਉਂ ਰੱਖਿਆ ਏ ਇੱਕ ਓੰਕਾਰ ਦਾ? ਅੱਗੋਂ ਮਾਤਾ ਜੀ ਨੇ ਜਵਾਬ ਦਿੱਤਾ ਕਿ ਮਹਾਰਾਜ ਦੀਆਂ ਰਮਜ਼ਾਂ ਨੇ ਪੁੱਤ, ਮਹਾਰਾਜ ਹੀ ਜਾਣਨ, ਤੂੰ ਉਹਨਾਂ ਤੋਂ ਆਪ ਹੀ ਪੁੱਛ ਲਵੀਂ। ਮਾਤਾ ਜੀ ਨੇ ਗੱਲਾਂ ਗੱਲਾਂ 'ਚ ਹੀ ਭਾਈ ਦੀਪੇ ਨੂੰ ਅਨੰਦਪੁਰ ਸਾਹਿਬ ਜਾਣ ਦਾ ਇਸ਼ਾਰਾ ਦੇ ਦਿੱਤਾ। ਇਸ ਲਈ ਜਦੋਂ ਬਾਅਦ ਦੇ ਵਿੱਚ ਭਾਈ ਦੀਪੇ ਦੀ ਗੁਰੂ ਸਾਹਿਬ ਨਾਲ ਮੁਲਾਕਾਤ ਹੋਈ ਸੀ ਤਾਂ ਉਸ ਤੋਂ ਬਾਅਦ ਭਾਈ ਦੀਪੇ ਨੂੰ ਗੁਰੂ ਸਾਹਿਬ ਦੀ ਇਸ ਰਮਜ਼ ਦਾ ਪਤਾ ਲੱਗਿਆ ਕਿ ਇਹ ਇੱਕ ਓੰਕਾਰ ਦੇ ਊੜੇ ਦਾ ਮੂੰਹ ਖੁੱਲਾ ਕਿਉਂ ਹੈ, ਕਿ ਇਸ ਖੁੱਲੇ ਊੜੇ ਵਿੱਚ ਪਾਤਾਲਾਂ ਪਾਤਾਲ ਲੱਖ ਆਗਾਸਾ ਆਗਾਸ ਸਮਾਏ ਹੋਏ ਨੇ। ਇਸ ਖੁੱਲੇ ਊੜੇ ਵਿੱਚ ਧਰਤੀ ਹੋਰ ਪਰਾ ਹੋਰ ਹੋਰ ਵੀ ਨੇ ਤੇ ਇਸ ਖੁੱਲੇ ਊੜੇ ਵਿੱਚ ਕਈ ਕੋਟ ਸੱਸੀਅਰ ਸੁਰ ਨਖੱਤਰ ਵੀ ਨੇ।
ਸੰਨ 1700 ਦੇ ਵਿੱਚ ਭਾਈ ਦੀਪਾ ਜੀ ਆਪਣੇ ਮਾਤਾ ਪਿਤਾ ਜੀ ਦੇ ਨਾਲ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਗਏ। ਭਾਈ ਦੀਪੇ ਨੇ ਜਦੋਂ ਪਹਿਲੀ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕੀਤੇ ਤਾਂ ਉਹ ਨਿਸ਼ਬਦ ਹੋ ਗਏ। ਬੋਲਦੇ ਤਾਂ ਉਹ ਪਹਿਲਾਂ ਵੀ ਬਹੁਤ ਜ਼ਿਆਦਾ ਨਹੀਂ ਸੀ, ਪਰ ਹੁਣ ਇੰਜ ਲੱਗਦਾ ਸੀ ਕਿ ਹੁਣ ਕੁਝ ਵੀ ਬੋਲਣ ਤੋਂ ਅਸਮਰੱਥ ਹੋ ਗਏ। ਮਹਾਰਾਜ ਦੇ ਚਿਹਰੇ ਦੇ ਜਾਹੋ ਜਲਾਲ ਤੇ ਨੂਰ ਨੂੰ ਬਿਆਨਣ ਲਈ ਉਹਨਾਂ ਕੋਲ ਕੋਈ ਵੀ ਸ਼ਬਦ ਨਹੀਂ ਸੀ। ਉਹਨਾਂ ਕੋਲ ਤਾਂ ਕੀ, ਦੁਨੀਆ ਭਰ ਦੀਆਂ ਭਾਸ਼ਾਵਾਂ ਇਕੱਠੀਆਂ ਹੋ ਕੇ ਵੀ ਮਹਾਰਾਜ ਦੇ ਦੀਦਾਰੇ ਨੂੰ ਆਉਂਦੀਆਂ ਤੇ ਗੁੰਗੀਆਂ ਹੋ ਜਾਂਦੀਆਂ। ਮਹਾਰਾਜ ਦਾ ਸਰੂਪ ਬਿਆਨ ਕਰ ਸਕਣਾ ਸੰਸਾਰ ਦੀਆਂ ਬੋਲੀਆਂ ਦੇ ਵੱਸ ਵਿੱਚ ਨਹੀਂ ਸੀ। ਦੁਨੀਆ ਭਰ ਦਾ ਸਾਰਾ ਸੁਹੱਪਣ ਨਿਤ ਦਿਨ ਅਨੰਦਪੁਰ ਸਾਹਿਬ ਦੇ ਧੂੜ ਮੱਥੇ ਨੂੰ ਲਾਉਂਦਾ ਸੀ, ਕਿਉਂਕਿ ਇਸ ਧੂੜ ਨੂੰ ਹਰ ਰੋਜ਼ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੁੰਦੀ ਸੀ। 18 ਸਾਲ ਦੀ ਉਮਰ ਦੇ ਵਿੱਚ 1700 ਈਸਵੀ ਨੂੰ ਭਾਈ ਦੀਪੇ ਨੇ Guru Gobind Singh Ji ਪਾਸੋਂ ਖੰਡੇ ਬਾਟੇ ਦੀ ਪੌਲ ਛਕੀ ਤੇ ਸਿੰਘ ਸਜ ਗਏ, ਖਾਲਸਾ ਪੰਥ ਵਿੱਚ ਸ਼ਾਮਲ ਹੋ ਗਏ। ਅੰਮ੍ਰਿਤ ਛਕਣ ਤੋਂ ਬਾਅਦ ਉਹਨਾਂ ਦਾ ਨਾਮ ਦੀਪੇ ਤੋਂ ਦੀਪ ਸਿੰਘ ਹੋ ਗਿਆ। ਭਾਈ ਦੀਪੇ ਦੇ ਨਾਲ ਉਹਨਾਂ ਦੇ ਮਾਤਾ ਪਿਤਾ ਜੀ ਨੇ ਵੀ ਖੰਡੇ ਬਾਟੇ ਦੀ ਪੌਲ ਪ੍ਰਾਪਤ ਕੀਤੀ, ਅੰਮ੍ਰਿਤ ਛਕਿਆ ਤੇ ਸਿੰਘ ਸਜੇ। ਉਹਨਾਂ ਦੇ ਪਿਤਾ ਦਾ ਨਾਮ ਭਾਈ ਭਗਤੂ ਜੀ ਤੋਂ ਭਗਤ ਸਿੰਘ ਹੋ ਗਿਆ ਤੇ ਮਾਤਾ ਜੀ ਦਾ ਨਾਮ ਜਿਊਣੀ ਤੋਂ ਜੀਵਨ ਕੌਰ ਹੋ ਗਿਆ। Guru Gobind Singh Ji ਵੱਲੋਂ ਭਾਈ ਦੀਪ ਸਿੰਘ ਜੀ ਨੂੰ ਅੰਮ੍ਰਿਤ ਛਕਾਉਣ ਤੋਂ ਬਾਅਦ ਜੋ ਪਹਿਲੀ ਸੇਵਾ ਦਿੱਤੀ ਗਈ, ਉਹ ਸੀ ਲੰਗਰ ਵਿੱਚ ਜੂਠੇ ਭਾਂਡੇ ਮਾਂਜਣ ਦੀ ਸੇਵਾ। ਇਹ ਗੁਰੂ ਸਾਹਿਬ ਦੀ ਰਮਜ਼ ਤਾਂ ਗੁਰੂ ਸਾਹਿਬ ਹੀ ਜਾਣਦੇ ਨੇ ਕਿ ਉਹਨਾਂ ਨੇ ਅਜਿਹਾ ਕਿਉਂ ਕੀਤਾ। ਧਰਮੀ ਮਨੁੱਖ ਦੀ ਪਹਿਚਾਨ ਦਇਆ ਤੇ ਨਿਮਰਤਾ ਤੋਂ ਹੁੰਦੀ ਹੈ। ਇਹੀ ਧਰਮ ਦੀ ਬੁਨਿਆਦ ਨੇ ਤੇ ਇਹ ਦਇਆ ਤੇ ਨਿਮਰਤਾ ਨੂੰ ਸੇਵਾ ਕਰਕੇ ਹੀ ਪੈਦਾ ਕੀਤਾ ਜਾ ਸਕਦਾ ਹੈ। ਭਾਈ ਦੀਪ ਸਿੰਘ ਜੀ ਦਾ ਪਰਿਵਾਰ ਉਹਨਾਂ ਨਾਲ ਤਕਰੀਬਨ 3 3.5 ਮਹੀਨੇ ਅਨੰਦਪੁਰ ਸਾਹਿਬ ਰਿਹਾ। ਫਿਰ ਉਹਨਾਂ ਨੇ ਗੁਰੂ ਸਾਹਿਬ ਤੋਂ ਆਗਿਆ ਲੈ ਕੇ ਵਾਪਸ ਜਾਣ ਦਾ ਫੈਸਲਾ ਕੀਤਾ। ਪਰ ਭਾਈ ਦੀਪ ਸਿੰਘ ਜੀ Guru Gobind Singh Ji ਦੀ ਸ਼ਖਸੀਅਤ ਤੇ ਅਨੰਦਪੁਰ ਸਾਹਿਬ ਦੇ ਰੂਹਾਨੀ ਮਾਹੌਲ ਤੋਂ ਇਸ ਕਦਰ ਪ੍ਰਭਾਵਿਤ ਹੋਏ ਕਿ ਉਹਨਾਂ ਨੇ ਅਨੰਦਪੁਰ ਸਾਹਿਬ ਹੀ ਰਹਿਣ ਦਾ ਫੈਸਲਾ ਲਿਆ ਤੇ ਆਪਣੇ ਮਾਤਾ-ਪਿਤਾ ਨੂੰ ਉਹਨਾਂ ਨਾਲ ਪਿੰਡ ਵਾਪਸ ਜਾਣ ਤੋਂ ਮਨਾ ਕਰ ਦਿੱਤਾ, ਕਿਉਂਕਿ ਦੀਪੇ ਤੋਂ ਭਾਈ ਦੀਪ ਸਿੰਘ ਬਣੇ, ਉਹਨਾਂ ਦੇ ਨਾਮ ਨਾਲ ਹਜੇ ਕਈ ਹੋਰ ਤਖੱਲਸ ਹੋਰ ਲੱਗਣੇ ਸੀ। ਉਹਨਾਂ ਨੂੰ ਸ਼ਹਾਦਤ ਤੋਂ ਪਹਿਲਾਂ ਹੀ ਸ਼ਹੀਦ ਕਿਹਾ ਜਾਣਾ ਸੀ। ਉਹਨਾਂ ਦੇ ਨਾਮ ਅੱਗੇ ਹਾਲੇ ਬਾਬਾ ਵੀ ਲੱਗਣਾ ਬਾਕੀ ਸੀ। ਮਾਤਾ ਪਿਤਾ ਭਾਈ ਦੀਪ ਸਿੰਘ ਜੀ ਨੂੰ Guru Gobind Singh Ji ਕੋਲ ਸੌਂਪ ਕੇ ਵਾਪਸ ਚਲੇ ਗਏ।
ਲੰਗਰ ਵਿੱਚ ਜੂਠੇ ਭਾਂਡੇ ਮਾਂਜਣ ਦੀ ਸੇਵਾ ਕਰਨ ਦੇ ਨਾਲ-ਨਾਲ ਭਾਈ ਦੀਪ ਸਿੰਘ ਜੀ ਗੁਰੂ ਘਰ ਵਿੱਚ ਹੋਰ ਸੇਵਾਵਾਂ ਵੀ ਕਰਨ ਲੱਗੇ। ਭਾਈ ਦੀਪ ਸਿੰਘ ਜੀ ਨੇ ਭਾਈ ਮਨੀ ਸਿੰਘ ਜੀ ਨੂੰ ਆਪਣਾ ਉਸਤਾਦ ਧਾਰਿਆ। ਭਾਈ ਦੀਪ ਸਿੰਘ ਜੀ ਨੇ ਬਾਣੀ ਲਿਖਣ ਦੀ ਵਿੱਦਿਆ ਭਾਈ ਮਨੀ ਸਿੰਘ ਜੀ ਪਾਸੋਂ ਤਨਦੇਹੀ ਨਾਲ ਪ੍ਰਾਪਤ ਕੀਤੀ ਤੇ ਉਹਨਾਂ ਨੇ ਪੋਥੀਆਂ ਲਿਖਣ ਵਿੱਚ ਮੁਹਾਰਤ ਹਾਸਲ ਕਰ ਲਈ। ਇਸ ਤੋਂ ਇਲਾਵਾ ਭਾਈ ਦੀਪ ਸਿੰਘ ਜੀ ਨੇ Guru Gobind Singh Ji ਦੇ ਦਰਬਾਰ ਦੇ ਵਿੱਚ ਮੌਜੂਦ ਕਵੀਆਂ, ਜਿਨ੍ਹਾਂ ਵਿੱਚ ਭਾਈ ਨੰਦ ਲਾਲ ਜੀ ਤੇ ਕਵੀ ਸੈਨਾਪਤ ਸ਼ਾਮਲ ਨੇ, ਉਹਨਾਂ ਤੋਂ ਬਾਕੀ ਭਾਸ਼ਾਵਾਂ ਦਾ ਗਿਆਨ ਲਿਆ, ਜਿਨ੍ਹਾਂ ਵਿੱਚ ਗੁਰਮੁਖੀ, ਅਰਬੀ, ਫਾਰਸੀ, ਸੰਸਕ੍ਰਿਤ, ਉਰਦੂ ਸ਼ਾਮਿਲ ਸੀ। ਭਾਈ ਦੀਪ ਸਿੰਘ ਜੀ ਨੇ ਸ਼ਸਤਰ ਵਿੱਦਿਆ ਦੀ ਸਿਖਲਾਈ Guru Gobind Singh Ji ਦੇ ਸ਼ਸਤਰ ਉਸਤਾਦ ਭਾਈ ਬਜਰ ਸਿੰਘ ਜੀ ਤੋਂ ਲਈ। ਭਾਈ ਦੀਪ ਸਿੰਘ ਜੀ ਨੇ 3-4 ਸਾਲ ਅਨੰਦਪੁਰ ਸਾਹਿਬ ਦੇ ਵਿੱਚ ਹੀ ਸੰਗਤ ਦੀ ਸੇਵਾ ਕਰਦਿਆਂ ਬਤੀਤ ਕੀਤੇ। ਜਿਉਂ-ਜਿਉਂ ਭਾਈ ਦੀਪ ਸਿੰਘ ਜੀ ਸੇਵਾ ਵਿੱਚ ਲੀਨ ਹੁੰਦੇ ਗਏ, ਤਿਉਂ-ਤਿਉਂ ਉਹਨਾਂ ਦਾ ਨਾਮ ਅਭਿਆਸ ਵੀ ਵੱਧਦਾ ਗਿਆ। ਭਾਈ ਦੀਪ ਸਿੰਘ ਜੀ ਹਰ ਰੋਜ਼ ਜਪਜੀ ਸਾਹਿਬ ਜੀ ਦੇ 101 ਪਾਠ ਕਰਦੇ ਸੀ। ਸੰਨ 1703 ਦੇ ਅਖੀਰ ਵਿੱਚ ਭਾਈ ਦੀਪ ਸਿੰਘ ਜੀ ਦੇ ਮਾਤਾ-ਪਿਤਾ ਇੱਕ ਵਾਰ ਫਿਰ ਅਨੰਦਪੁਰ ਸਾਹਿਬ ਆਏ ਤੇ Guru Gobind Singh Ji ਮਹਾਰਾਜ ਨੂੰ ਆਪਣੇ ਪੁੱਤਰ ਭਾਈ ਦੀਪ ਸਿੰਘ ਜੀ ਨੂੰ ਵਾਪਸ ਲੈ ਕੇ ਜਾਣ ਦੀ ਬੇਨਤੀ ਕੀਤੀ। Guru Gobind Singh Ji ਪਾਤਸ਼ਾਹ ਨੇ ਉਹਨਾਂ ਦੀ ਇਸ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਭਾਈ ਦੀਪ ਸਿੰਘ ਜੀ ਨੂੰ ਉਹਨਾਂ ਦੇ ਨਾਲ ਜਾਣ ਲਈ ਕਿਹਾ। ਇਸ ਦੇ ਨਾਲ ਹੀ ਗੁਰੂ ਪਾਤਸ਼ਾਹ ਨੇ ਬਾਬਾ ਦੀਪ ਸਿੰਘ ਜੀ ਨੂੰ ਹੁਕਮ ਦਿੱਤਾ ਕਿ ਅਸੀਂ ਆਪ ਤੁਹਾਨੂੰ ਸੱਦਾਂਗੇ ਭਾਈ, ਉਦੋਂ ਹੀ ਮੇਰੇ ਕੋਲ ਵਾਪਸ ਆਉਣਾ ਹੈ। ਤੁਸੀਂ ਅਭਿਆਸ ਜਾਰੀ ਰੱਖਿਓ। ਹੁਣ ਤੁਸੀਂ ਜਾ ਕੇ ਆਪਣੇ ਨਜ਼ਦੀਕੀ ਇਲਾਕਿਆਂ ਵਿੱਚ ਸਿੱਖੀ ਦਾ ਪ੍ਰਚਾਰ ਕਰੋ। ਗੁਰੂ ਪਾਤਸ਼ਾਹ ਦਾ ਹੁਕਮ ਮੰਨ ਕੇ ਭਾਈ ਦੀਪ ਸਿੰਘ ਜੀ ਆਪਣੇ ਮਾਤਾ-ਪਿਤਾ ਜੀ ਨਾਲ ਆਪਣੇ ਪਿੰਡ ਪੌਵਿੰਡ ਵਾਪਸ ਚਲੇ ਗਏ ਤੇ ਉੱਥੇ ਹੀ ਰਹਿ ਕੇ ਸਿੱਖੀ ਦਾ ਪ੍ਰਚਾਰ ਕਰਨ ਲੱਗੇ ਤੇ ਗੁਰੂ ਸਾਹਿਬ ਦੇ ਸੱਦੇ ਦੀ ਉਡੀਕ ਕਰਨ ਲੱਗੇ ਕਿ ਕਦ ਗੁਰੂ ਸਾਹਿਬ ਉਹਨਾਂ ਨੂੰ ਸੱਦਾ ਭੇਜਣ ਤੇ ਕਦ ਉਹ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਹਾਜ਼ਰ ਹੋਣ ਤੇ ਉਹਨਾਂ ਦੇ ਦਰਸ਼ਨ ਦਿਦਾਰੇ ਕਰਨ। ਕੁਝ ਤਰਕਵਾਦੀ ਲੋਕ ਤਰਕ ਕਰਦੇ ਨੇ ਕਿ ਬਾਬਾ ਦੀਪ ਸਿੰਘ ਜੀ ਉਦੋਂ ਕਿੱਥੇ ਸੀ ਜਦੋਂ ਗੁਰੂ ਸਾਹਿਬ ਨੇ ਭਰੇ ਪੰਡਾਲ ਵਿੱਚ ਪੰਜ ਸਿਰਾਂ ਦੀ ਮੰਗ ਕੀਤੀ ਸੀ। ਬਾਬਾ ਦੀਪ ਸਿੰਘ ਜੀ ਨੇ ਉਦੋਂ ਆਪਣਾ ਸੀਸ ਕਿਉਂ ਨਹੀਂ ਭੇਟ ਕੀਤਾ? ਤਾਂ ਉਹਨਾਂ ਲੋਕਾਂ ਨੂੰ ਜਵਾਬ ਦੇਣਾ ਬਣਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 1699 ਈਸਵੀ ਦੀ ਵਿਸਾਖੀ ਨੂੰ ਖਾਲਸੇ ਨੂੰ ਪ੍ਰਗਟ ਕਰਨ ਲਈ ਪੰਜ ਸਿਰਾਂ ਦੀ ਮੰਗ ਕੀਤੀ ਸੀ, ਜਦਕਿ ਬਾਬਾ ਦੀਪ ਸਿੰਘ ਜੀ ਖਾਲਸਾ ਪੰਥ ਦੀ ਸਾਜਨਾ ਤੋਂ ਇੱਕ ਸਾਲ ਬਾਅਦ ਸੰਨ 1700 ਵਿੱਚ ਅਨੰਦਪੁਰ ਸਾਹਿਬ ਆਏ ਸੀ ਤੇ ਗੁਰੂ ਸਾਹਿਬ ਨਾਲ ਪਹਿਲੀ ਮੁਲਾਕਾਤ ਕੀਤੀ ਸੀ।
ਤੇ ਜਿਹੜੇ ਕਹਿੰਦੇ ਨੇ ਕਿ ਬਾਬਾ ਦੀਪ ਸਿੰਘ ਜੀ ਅਨੰਦਪੁਰ ਸਾਹਿਬ ਦੇ ਘੇਰੇ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ, ਸਰਸਾ ਨਦੀ ਤੇ ਪਰਿਵਾਰ ਵਿਛੋੜਾ ਤੇ ਚਮਕੌਰ ਦੀ ਜੰਗ ਸਮੇਂ ਕਿੱਥੇ ਸੀ, ਤਾਂ ਉਸ ਦਾ ਜਵਾਬ ਇਹ ਹੈ ਕਿ 1703 ਈਸਵੀ ਦੇ ਅਖੀਰ ਦੇ ਵਿੱਚ ਹੀ ਮਾਤਾ ਪਿਤਾ ਜੀ ਦੇ ਕਹਿਣ ਤੇ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਬਾਬਾ ਦੀਪ ਸਿੰਘ ਜੀ ਆਪਣੇ ਪਿੰਡ ਪੌਵਿੰਡ ਚਲੇ ਗਏ। ਤੇ ਜਦੋਂ ਤੱਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਾਬਾ ਦੀਪ ਸਿੰਘ ਜੀ ਨੂੰ ਮਿਲਣ ਦਾ ਸੱਦਾ ਨਹੀਂ ਭੇਜਿਆ, ਉਦੋਂ ਤੱਕ ਉਹ ਆਪਣੇ ਪਿੰਡ ਪੌਵਿੰਡ ਵਿੱਚ ਹੀ ਸਿੱਖੀ ਦਾ ਪ੍ਰਚਾਰ ਕਰਦੇ ਰਹੇ। ਇਸ ਲਈ ਉਹ ਇਹਨਾਂ ਸਮਿਆਂ ਦੌਰਾਨ ਗੁਰੂ ਸਾਹਿਬ ਦੇ ਨਾਲ ਨਹੀਂ ਸੀ। Safar e Shahadat ਦੇ ਅਗਲੇ ਪ੍ਰਕਰਨ ਦੇ ਵਿੱਚ ਅਸੀਂ ਸਾਂਝ ਪਾਵਾਂਗੇ ਕਿ ਕਿਸ ਸਥਾਨ ਤੇ ਭਾਈ ਦੀਪ ਸਿੰਘ ਜੀ ਦੀ Guru Gobind Singh Ji ਦੇ ਨਾਲ ਦੁਬਾਰਾ ਮੁਲਾਕਾਤ ਹੋਈ, ਉਹਨਾਂ ਨੇ ਉੱਥੇ ਕੀ ਸੇਵਾ ਨਿਭਾਈ ਤੇ ਭਾਈ ਦੀਪ ਸਿੰਘ ਜੀ ਵੱਲੋਂ ਚਲਾਈ ਦਮਦਮੀ ਟਕਸਾਲ ਦੀ ਸਥਾਪਨਾ ਕਿਵੇਂ ਹੋਈ। ਇਤਿਹਾਸ ਦੀ ਸਾਂਝ ਪਾਉਂਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Safar e Shahadat.